ਪੂਰੀ ਕਚਹਿਰੀ ਦੇ ਵਿੱਚ 30 ਤੋਂ 40 ਹਜ਼ਾਰ ਬੰਦਾ ਰੋਜ਼ ਆਉਂਦਾ ਜੀ। ਕੁਝ ਵੀ ਹੋ ਜਾਵੇ ਤੇ ਉਹਦੀ ਜ਼ਿੰਮੇਵਾਰੀ ਕਿਹਦੀ ਆਊਗੀ?
ਜਿਹੜੀ ਈਮੇਲਸ ਆ ਰਹੀਆਂ ਨੇ ਕਿ ਵੀ ਉਹਨਾਂ ਦੀ ਕੋਈ ਅਥੈਂਟਿਸਿਟੀ ਹੈ ਵੀ ਕਿ ਨਹੀਂ ਹੈਗੀ, ਬਟ ਸਾਡੀ ਮੇਨ ਪ੍ਰਾਇਓਰਟੀ ਇਹੀ ਹੈ ਕਿ ਅਸੀਂ ਵਕੀਲ ਸਾਹਿਬਾਨਾਂ ਦੀ ਲਾਈਫ ਦੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ।
26 ਜਨਵਰੀ ਤੱਕ ਸੈਂਸਿਟਿਵ ਹੋਣ ਕਰਕੇ ਪੂਰੇ ਆਲ ਓਵਰ ਇੰਡੀਆ ਦਾ ਅਲਰਟ ਹੁੰਦਾ ਜੀ, ਤੇ ਜਿਵੇਂ ਤੁਹਾਨੂੰ ਪਤਾ ਜੀ, ਆਲੇ ਦੁਆਲੇ ਵਾਲੇ ਜਿੰਨੇ ਵੀ ਸਾਡੇ ਪੜੋਸੀ ਮੁਲਕ ਨੇ, ਉਹ ਲੱਗੇ ਹੋਏ ਆ ਜੀ ਇਸ ਚੀਜ਼ ਨੂੰ ਕਿਤੇ ਵੀ ਤਰੀਕੇ ਨਾਲ। ਤੇ ਨੈਕਸਟ ਈਅਰ ਇਲੈਕਸ਼ਨ ਈਅਰ ਵੀ ਹੈ ਜੀ ਸਾਡਾ ਪੰਜਾਬ ਦਾ। ਐਨਹਾਂਸ ਸਿਕਿਉਰਿਟੀ ਦੀ ਲੋੜ ਹੈ ਜੀ, ਕਿਉਂਕਿ ਅੱਜ ਕੱਲ ਚਾਕੂ ਛੁਰੀ ਵਾਲਾ ਇੱਕ ਟਾਈਮ ਚਲਾ ਗਿਆ ਜੀ, ਕਿਉਂਕਿ 2022 ਚ ਵੀ RDX use ਹੋਇਆ ਸੀਗਾ ਜੀ।
ਸਾਹਿਬ, ਡੀਜੀਪੀ ਸਾਹਿਬ ਨੂੰ ਚਾਹੀਦਾ ਹੈਗਾ ਕਿ ਜ਼ਿਆਦਾ ਤੋਂ ਜ਼ਿਆਦਾ ਸਿਕਿਉਰਿਟੀ ਇੱਥੇ ਡਿਪਲੋਏ ਕੀਤੀ ਜਾਵੇ ਔਰ ਟੈਕਨੀਕਲ ਮਸ਼ੀਨਸ ਵਗੈਰਾ, ਇਕਵਿਪਮੈਂਟਸ ਵਗੈਰਾ ਪ੍ਰੋਪਰ ਪ੍ਰੋਵਾਈਡ ਕੀਤੇ ਜਾਣ।
ਇੱਥੇ ਥੋੜਾ ਸਾਇੰਟੀਫਿਕ ਜਾਂ ਟੈਕਨੋਲੋਜੀਕਲ ਐਸਪੈਕਟ ਤੇ ਵੀ ਸਾਨੂੰ ਇੱਥੇ ਥੋੜੀ ਇੰਪਰੂਵਮੈਂਟ ਚਾਹੀਦੀ ਹੈ ਸਿਕਿਉਰਿਟੀ ਦੀ, ਤੇ ਅਸੀਂ ਉਹਦੇ ਰਿਗਾਰਡਿੰਗ ਅਸੀਂ ਗੱਲ ਕਰਾਂਗੇ।
ਪੰਜਾਬ ਦੇ ਕਈ ਡਿਸਟ੍ਰਿਕਟ ਕੋਰਟਾਂ ਨੂੰ ਬੰਬ ਦੇ ਉਡਾਨ ਦੇ ਨਾਲ ਧਮਕੀ ਭਰਾ ਈਮੇਲ ਆਇਆ ਵਾ। ਦੱਸਿਆ ਜਾ ਰਿਹਾ ਹੈ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮਾਨਯੋਗ ਅਦਾਲਤ ਨੇ, ਉਹ ਉਹਨਾਂ ਨੂੰ ਥ੍ਰੈਟ ਆਈ ਹੈ। ਤੇ ਇਸ ਵਕਤ ਮੇਰੀ ਮੌਜੂਦਗੀ Ludhiana ਦੇ ਵਿੱਚ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ 8 ਤਰੀਕ ਨੂੰ ਪਹਿਲੇ ਵੀ ਇੱਕ ਥ੍ਰੈਟ ਕਾਲ, ਥ੍ਰੈਟ SMS ਆ ਚੁੱਕਾ ਵਾ, ਈਮੇਲ ਆ ਚੁੱਕੀ ਹੈ। ਤੇ ਇਸ ਵਕਤ ਮੈਂ ਤੁਹਾਨੂੰ ਤਸਵੀਰਾਂ ਦਿਖਾ ਦੇਣਾ ਚਾਹੁੰਦਾ ਵਾਂ ਇਹ ਕੋਰਟ ਕੰਪਲੈਕਸ ਦੀਆਂ, ਜਿੱਥੇ ਕਿ ਵਕੀਲ ਸਾਹਿਬਾਨ ਦਾ ਚੈਂਬਰ ਹੈ ਵਾ ਤੇ ਸਾਰੇ ਨੇ ਤੇ ਸਾਰੇ ਵਕੀਲ ਸਾਹਿਬਾਨ ਇੱਥੇ ਖੜੇ ਨੇ। ਤੇ ਅੱਜ ਫਿਰ ਤੋਂ ਇੱਥੇ ਕੋਰਟ ਜਿਹੜਾ ਕੀ ਆ ਖਾਲੀ ਕਰਾ ਦਿੱਤਾ ਗਿਆ ਵਾ। ਮੇਰੇ ਨਾਲ ਵਕੀਲ ਸਾਹਿਬਾਨ ਨੇ ਸਾਰੇ ਤੇ ਇੱਥੇ ਦੇ ਵਾਈਸ ਪ੍ਰੈਜ਼ੀਡੈਂਟ ਤੇ ਨਾਲ ਪ੍ਰੈਜ਼ੀਡੈਂਟ ਨੇ ਵਿਪਨ ਜੀ। ਵਿਪਨ ਜੀ, ਇੱਕ ਵਾਰੀ ਕਾਲ ਆਈ, ਦੂਜੀ ਵਾਰੀ ਕਾਲ ਆਈ, ਬਾਰ-ਬਾਰ ਲਗਾਤਾਰ ਇਹ ਕਾਲ ਆਈਆਂ ਜਾ ਰਹੀਆਂ ਨੇ। ਕੀ ਸਮਝ ਸਕਦੇ ਹਾਂ, ਏਜੰਸੀਆਂ ਦੀ ਨਾਕਾਮੀ ਹੈ ਜਾਂ ਪੁਲਿਸ ਦੀ ਨਾਕਾਮੀ ਹੈ, ਕੀ ਸੁਰੱਖਿਆ ਦੇ ਵਿੱਚ ਕੋਈ ਘੱਟ ਵੱਧ ਦਿਖਾਈ ਦੇ ਰਿਹਾ?
ਦੇਖੋ ਜੀ, ਇਹ ਈਮੇਲ ਅੱਜ ਦੁਬਾਰਾ 7:45 ਵਜੇ ਆਈ ਸੀ। 8 ਤਰੀਕ ਨੂੰ ਪਹਿਲਾਂ ਵੀ ਆਈ ਸੀਗੀ ਜੀ ਈਮੇਲ ਬੰਬ ਤੋੜਾਉਣ ਦੀ। 7:45 ਦੁਬਾਰਾ ਆਈ ਹੈ ਜੀ। ਉਸ ਤੋਂ ਬਾਅਦ ਫਿਰ ਇਹੀ ਸਿਲਸਿਲਾ ਅਸੀਂ ਦੁਬਾਰਾ ਅਪਣਾਇਆ ਹੈ ਕਿ ਬਿਲਡਿੰਗ ਖਾਲੀ ਕਰਕੇ ਪ੍ਰੋਪਰ ਚੈਕਿੰਗ ਕਰੀਏ। 26 ਜਨਵਰੀ ਦਾ ਸੈਂਸਿਟਿਵ ਮਾਹੌਲ ਹੈ ਜੀ, ਅਸੀਂ ਰਿਸਕ ਨਹੀਂ ਲੈ ਸਕਦੇ ਜੀ, ਕਿਉਂਕਿ ਮੁੜ ਤੁੜ ਕੇ ਸਾਡੇ ਕੋਲ 2022 ਦੀ ਦੁਬਾਰਾ ਯਾਦ ਆ ਜਾਂਦੀ ਹੈ, ਜਦ ਬੰਬ ਬਲਾਸਟ ਹੋਇਆ ਸੀਗਾ, RDX ਇੱਥੇ ਫਟਿਆ ਸੀਗਾ ਜੀ, ਤੇ ਇੱਕ ਬੰਦੇ ਦੀ ਤੇ ਸਾਡੇ ਇੱਕ ਵਕੀਲ ਸਾਹਿਬ ਇੱਥੇ ਇੰਜਰਡ ਹੋਏ ਸੀਗੇ ਜੀ। ਤੇ ਅਸੀਂ ਕੋਈ ਵੀ ਰਿਸਕ ਨਹੀਂ ਲੈ ਸਕਦੇ, ਚਾਹੇ ਈਮੇਲ ਹੋਕਸ ਵੀ ਹੈ ਜੀ, ਸਾਨੂੰ ਪਤਾ ਹੈ ਵੀ ਇਹ ਸ਼ਰਾਰਤ ਕੀਤੀ ਹੈ ਕਿਸੇ ਨੇ, ਬਟ ਬੀਇੰਗ ਪ੍ਰੈਜ਼ੀਡੈਂਟ ਜਾਂ ਬੀਇੰਗ ਸੈਸ਼ਨ ਜੱਜ ਜਾਂ ਬੀਇੰਗ ਕਮਿਸ਼ਨਰ ਪੁਲਿਸ, ਅਸੀਂ ਰਿਸਕ ਨਹੀਂ ਲੈ ਸਕਦੇ, ਕਿਉਂਕਿ ਇਹ ਬਿਲਡਿੰਗ ਦੇ ਵਿੱਚ ਜਾਂ ਇਸ ਏਰੀਆ ਦੇ ਵਿੱਚ, ਪੂਰੀ ਕਚਹਿਰੀ ਦੇ ਵਿੱਚ 30 ਤੋਂ 40 ਹਜ਼ਾਰ ਬੰਦਾ ਰੋਜ਼ ਆਉਂਦਾ ਜੀ। ਕੁਝ ਵੀ ਹੋ ਜਾਵੇ ਤੇ ਉਹਦੀ ਜ਼ਿੰਮੇਵਾਰੀ ਕਿਹਦੀ ਆਊਗੀ? ਤੇ ਦੂਜਾ, ਜੇ ਸਾਡੇ ਕਰਕੇ ਹੋ ਜਾਵੇ, ਫਿਰ ਸਾਨੂੰ ਉਹਦਾ ਦੇਣ ਪੂਰੀ ਉਮਰ ਨਹੀਂ ਦੇ ਸਕਦੇ ਅਸੀਂ। ਇਸ ਕਰਕੇ ਅਸੀਂ ਨਾ ਪ੍ਰੀਕਾਸ਼ਨਰੀ ਮੈਜਰ ਦੁਬਾਰਾ ਬਿਲਡਿੰਗ ਇਹਨਾਂ ਨੂੰ ਹੈਂਡਓਵਰ ਕਰਤੀ ਸੀ। ਲਿਟੀਗੈਂਟਸ ਦੀ ਦੁਬਾਰਾ ਤੋਂ ਮਨਾ ਕਰਤਾ ਸੀਗਾ, ਕਿਉਂਕਿ ਉਹਦੇ ਵਿੱਚ ਬਜ਼ੁਰਗ ਵਿਅਕਤੀ ਹੁੰਦੇ ਆ ਤੇ ਪ੍ਰੈਗਨੈਂਟ ਲੇਡੀਜ਼ ਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਉਹਨਾਂ ਦੇ ਕਰਕੇ ਮੂਵਮੈਂਟ ਥੋੜ੍ਹੀ ਸਲੋ ਹੋ ਜਾਂਦੀ ਹੈ, ਤੇ ਅਸੀਂ ਪੁਲਿਸ ਨੂੰ ਵੀ ਕੋਈ ਉਹਨਾਂ ਦੀ ਕਾਰਵਾਈ 'ਚ ਵਿਘਨ ਨਾ ਪਵੇ ਚੈਕਿੰਗ ਦੇ ਵਿੱਚ, ਤੇ ਅਸੀਂ ਉਹ ਤਾਂ ਲਿਟੀਗੈਂਟਸ ਦਾ ਮਨਾ ਕਰਤਾ। ਨਹੀਂ ਤਾਂ ਵਕੀਲਾਂ ਨੂੰ ਆਉਣ ਜਾਣ ਦੀ ਕੋਈ ਮਨਾਹੀ ਨਹੀਂ ਹੈ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਆਵੇ। ਪ੍ਰੀਕਾਸ਼ਨਰੀ ਮੈਜਰ 26 ਜਨਵਰੀ ਕਰਕੇ ਅਸੀਂ ਜ਼ਰੂਰ ਲੈ ਰਹੇ ਜੀ।
ਅੱਛਾ ਪ੍ਰਧਾਨ ਜੀ, ਪਹਿਲੇ ਵੀ ਕਿਹਾ ਗਿਆ ਸੀਗਾ ਕਿ ਧਮਕੀ ਆਈ ਹੈ, ਈਮੇਲ ਥ੍ਰੈਟ ਆਈ ਹੈ, ਉਸ ਨੂੰ ਮੌਕ ਡਰਿਲ ਦਾ ਨਾਮ ਦਿੱਤਾ ਗਿਆ ਸੀਗਾ। ਮੌਕ ਡਰਿਲ ਦਾ ਨਾਮ ਦਿੱਤਾ ਗਿਆ ਸੀਗਾ ਕਿ ਧਮਕੀ ਆਈ ਸੀਗੀ?
ਨਹੀਂ, ਉਸ ਟਾਈਮ ਵੀ ਈਮੇਲ ਸੀਗੀ ਜੀ, ਪਰ ਮੌਕ ਡਰਿਲ ਉਹ ਵੀ ਸੀ, ਅੱਜ ਵੀ ਅਸੀਂ ਮੌਕ ਡਰਿਲ ਹੀ ਕਹਿ ਸਕਦੇ ਹਾਂ, ਕਿਉਂਕਿ on the face of it ਸਾਨੂੰ ਵੀ ਪਤਾ ਜੀ ਇਹ ਕਿਸ ਨੇ ਸ਼ਰਾਰਤੀ ਕੀਤੀ ਹੈ ਜੀ, ਤੇ ਅਸੀਂ ਵੀ ਡਰਨ ਵਾਲਿਆਂ ਚੋਂ ਹੈ ਨਹੀਂ, ਬਟ ਥੋੜ੍ਹਾ ਜਿਹਾ 26 ਜਨਵਰੀ ਤੇ ਇੱਕ ਸੈਂਸਿਟਿਵ ਮਾਹੌਲ ਕਰਕੇ ਅਸੀਂ ਥੋੜ੍ਹਾ ਜਿਹਾ ਇਹਨੂੰ ਕਰ ਰਹੇ ਹਾਂ ਜੀ। ਨਹੀਂ ਤਾਂ ਸਾਡਾ ਮੈਸੇਜ ਤਾਂ ਇਹੀ ਹੈ ਸਾਰਿਆਂ ਨੂੰ ਵੀ ਅਸੀਂ ਨਾ ਡਰਦੇ ਹਾਂ ਜੀ, ਨਾ ਕੁਛ ਹੈ ਜੀ। ਅਸੀਂ ਤਾਂ ਜਦ ਇਹ ਉਗਰਵਾਦ ਦਾ ਪੂਰਾ ਪੀਕ ਤੇ ਸੀਗੇ ਤਦ ਨਹੀਂ ਕਚਹਿਰੀਆਂ ਬੰਦ ਹੋਈਆਂ ਜੀ, ਜਦ ਰੋਜ਼ ਅਸਲ 'ਚ ਬੰਬ ਫਟਦੇ ਸੀਗੇ ਜੀ, ਤੇ ਅਸੀਂ ਤਦ ਨਹੀਂ ਕਚਹਿਰੀਆਂ ਬੰਦ ਹੋਣ ਦਿੱਤੀਆਂ ਜੀ। ਤਾਂ ਇਹ ਤਾਂ ਕੁਝ ਵੀ ਹੈ ਨਹੀਂ ਜੀ ਅਜਾ, ਬਟ ਸਿਰਫ ਇਹ ਹੈ ਕਿ 26 ਜਨਵਰੀ ਤੱਕ ਸੈਂਸਿਟਿਵ ਹੋਣ ਕਰਕੇ ਪੂਰੇ ਆਲ ਓਵਰ ਇੰਡੀਆ ਦਾ ਅਲਰਟ ਹੁੰਦਾ ਜੀ, ਤੇ ਜਿਵੇਂ ਤੁਹਾਨੂੰ ਪਤਾ ਜੀ ਆਲੇ ਦੁਆਲੇ ਵਾਲੇ ਜਿੰਨੇ ਵੀ ਸਾਡੇ ਪੜੋਸੀ ਮੁਲਕ ਨੇ ਉਹ ਲੱਗੇ ਹੋਏ ਆ ਜੀ ਇਸ ਚੀਜ਼ ਨੂੰ ਕਿਤੇ ਵੀ ਤਰੀਕੇ ਨਾਲ, ਤੇ ਨੈਕਸਟ ਈਅਰ ਇਲੈਕਸ਼ਨ ਈਅਰ ਵੀ ਹੈ ਜੀ ਸਾਡਾ ਪੰਜਾਬ ਦਾ, ਤੇ ਅਸੀਂ ਉਹ ਸਾਰੇ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਮੌਕੇ ਦੀ ਨਜ਼ਾਕਤ ਕਰਕੇ ਅਸੀਂ ਇਸ ਚੀਜ਼ ਨੂੰ ਅਸੀਂ ਰਿਸਕ ਨਹੀਂ ਲੈ ਰਹੇ ਜੀ।
ਡਰੋਨ ਵੀ ਜਿਹੜੇ ਕਿ ਜੰਮੂ ਕਸ਼ਮੀਰ ਵੱਲ ਦੇਖੇ ਗਏ ਸੀਗੇ।
ਹਾਂਜੀ, ਉਹ ਤਾਂ ਅਸੀਂ ਮੀਡੀਆ ਰੋਜ਼ ਦੇਖਦੇ ਹਾਂ ਜੀ। ਉਹ ਤਾਂ ਦੇਖੋ ਉਹਨਾਂ ਦਾ ਰੋਜ਼ ਦਾ ਕੰਮ ਲੱਗਿਆ ਹੋਇਆ ਜੀ। ਦੇਖੋ ਉਹਨਾਂ ਨੇ ਪੁਰਾਣੀ ਕਹਾਵਤ ਹੈ ਜੀ, ਅਸੀਂ 100 'ਚ 100 ਵਾਰ ਜਿੱਤਣਾ ਜੀ, ਉਹਨਾਂ ਨੇ 100 'ਚੋਂ ਇੱਕ ਵਾਰ ਜਿੱਤਣਾ, ਉਹਨਾਂ ਦੀ ਤਾਂ ਵੀ ਜਿੱਤ ਹੈ ਜੀ। ਸਾਨੂੰ
ਅੱਛਾ ਪ੍ਰਧਾਨ ਜੀ, ਸੈਸ਼ਨ ਜੱਜ ਜਿਹੜੇ ਉਹਨਾਂ ਨੂੰ ਕਿਹਨਾਂ ਨੂੰ ਮੇਲ ਆਈ ਹੈ, ਮਤਲਬ ਕਿ ਕਿਹੜੇ ਜੱਜ ਸਾਹਿਬ?
ਇਹ ਸਾਡੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਦੀ ਅਫੀਸ਼ੀਅਲ ਈਮੇਲ ਆਈਡੀ ਹੈ ਜੀ, ਉਹਨਾਂ ਦੇ ਅਫੀਸ਼ੀਅਲ ਈਮੇਲ ਆਈਡੀ ਤੇ ਆਈ ਸੀ। ਪਹਿਲਾਂ ਵੀ ਉਹਨਾਂ ਦੀ ਈਮੇਲ ਆਈਡੀ ਤੇ ਆਈ ਸੀਗੀ, ਤੇ ਉਸ ਤੋਂ ਬਾਅਦ 9 ਵਜੇ ਦਾ ਇੱਥੇ ਪੁਲਿਸ ਪਹੁੰਚ ਚੁੱਕੀ ਹੈ ਜੀ, ਪੂਰਾ ਬੰਬ ਡਿਟੈਕਟਰ ਤੇ ਮੈਟਲ ਡਿਟੈਕਟਰ ਤੇ ਬੰਬ ਸਕੁਐਡ ਇੱਥੇ ਸਾਰਾ ਆ ਚੁੱਕਿਆ ਜੀ। ਤੇ ਪਰ ਵੱਡੀ ਬਿਲਡਿੰਗ ਹੈ ਜੀ, ਤਿੰਨ ਬਿਲਡਿੰਗਾਂ ਨੇ ਤੇ ਟੋਟਲ 1300, 1400, 1500 ਕਮਰਾ ਹੈਗਾ ਜੀ, ਵਕੀਲਾਂ ਦਾ ਵੀ ਮਿਲਾ ਕੇ ਵਿੱਚ ਤੇ ਜੱਜਿਸ ਦਾ ਮਿਲਾ ਕੇ। ਥੋੜ੍ਹਾ ਟਾਈਮ ਲੱਗਦਾ ਬਿਲਡਿੰਗ ਨੂੰ, ਬਟ ਇਹ ਕਿ ਸਾਨੂੰ ਸ਼ਾਇਦ 1-1.5 ਘੰਟੇ 'ਚ ਹੋਰ ਬਿਲਡਿੰਗ ਮਿਲ ਜਾਏਗੀ ਜੀ ਪ੍ਰੋਪਰ ਥੋਰੋ ਚੈਕਿੰਗ ਤੋਂ ਬਾਅਦ।
ਕੁਝ ਮਿਲਿਆ ਬੰਬ ਸਕੁਐਡ ਨੂੰ ਜਾਂ ਡੌਗ ਸਕੁਐਡ ਨੂੰ?
ਨਹੀਂ ਜੀ, ਹਜੇ ਤੱਕ ਤਾਂ ਕੋਈ ਰਿਪੋਰਟ ਨਹੀਂ ਹੈ ਜੀ। ਬਾਕੀ ਸੈਂਸਿਟਿਵ ਇਸ਼ੂ ਹੈ, ਜੇ ਕੋਈ ਮਿਲਿਆ ਵੀ ਹੋਊਗਾ ਤਾਂ ਅਸੀਂ ਨਾ ਸਾਨੂੰ ਪਤਾ ਜੀ ਨਾ ਪੁਲਿਸ ਨੇ ਦੱਸਿਆ, ਪਰ ਸਾਡੇ ਅਜੇ ਨੌਲੇਜ ਕੁਛ ਨਹੀਂ ਹੈ ਜੀ, ਕਿਉਂਕਿ ਸਾਨੂੰ ਵੀ ਲੱਗਦਾ ਫੇਕ ਹੀ ਹੈ। ਪਰ ਅਸੀਂ ਰਿਸਕ ਨਾ ਲੈਂਦੇ ਹੋਏ ਇਹ ਜਾਨ ਮਾਲ ਦਾ ਜਿਹਦਾ ਵੀ ਹੈ ਜ਼ਿੰਮੇਵਾਰੀ ਸਾਡੀ ਹੈ ਜੀ। ਬੀਇੰਗ ਪ੍ਰਧਾਨ, ਸਾਡੇ ਵਾਈਸ ਪ੍ਰਧਾਨ ਬੇਦੀ ਸਾਹਿਬ ਮੇਰੇ ਨਾਲ ਖੜ੍ਹੇ ਹੈ, ਤੇ ਇਹ ਸਾਡੀ ਆਪਣੀ ਡਿਊਟੀ ਹੈ ਜੀ, ਇਹ ਸਾਡੀ ਆਪਣੀ ਕਾਲ ਸੀਗੀ ਤੇ ਅਸੀਂ ਇਹਦੀ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ ਜੀ।
ਕੋਈ ਗੱਲਬਾਤ ਹੋਈ ਨਿਆਇਧੀਸ਼ ਨਾਲ ਤੁਹਾਡੀ ਕੋਈ?
ਪ੍ਰੋਪਰ ਮੀਟਿੰਗ ਹੋਈ ਹੈ ਜੀ। ਅਸੀਂ ਇਹ ਵੀ ਗੱਲ ਹੋਈ ਸੀ ਕਿ ਵੀ ਜੇ ਲਿਟੀਗੈਂਟਸ ਨੂੰ ਅਸੀਂ ਮਨਾ ਕਰ ਰਹੇ ਹਾਂ ਤੇ ਉਹਨਾਂ ਦੇ ਕੇਸਾਂ ਕੂਸਾਂ ਦਾ ਫਿਰ ਅਸੀਂ ਇਹ ਨਤੀਜਾ ਕੱਢਿਆ ਜੀ ਵੀ ਚਾਹੇ ਕੋਈ ਲਿਟੀਗੈਂਟਸ ਪਹੁੰਚੇ ਜਾਂ ਨਾ ਪਹੁੰਚੇ, ਵੀ ਕੋਈ ਐਡਵਰਸ ਆਰਡਰ ਉਹਨਾਂ ਦੇ ਖਿਲਾਫ ਨਾ ਹੋਵੇ ਅੱਜ ਦੇ ਦਿਨ ਨੂੰ ਛੱਡ ਕੇ। ਤੇ ਅੱਜ ਦੀ ਜੋ ਨਜ਼ਾਕਤ ਹੈ ਜੀ ਹੈ, ਕਿਉਂਕਿ ਵਕੀਲ ਸਾਹਿਬ ਵੀ ਕਈ, ਚਲੋ ਅਸੀਂ ਬੈਠੇ ਜ਼ਰੂਰ ਹੈ ਤੇ ਪਰ 15-20% ਵਕੀਲ ਸਾਹਿਬ ਘਰ ਵੀ ਚਲੇ ਗਏ ਨੇ, ਵੀ ਹੁਣ ਜੇ ਕੋਈ ਪਹੁੰਚ ਹੀ ਨਾ ਸਕਿਆ ਫਿਰ ਉਹਦਾ ਫਿਰ ਅਸੀਂ ਇਹੀ ਕੱਢਿਆ ਵੀ ਅੱਜ ਕਿਸੇ ਦੇ ਖਿਲਾਫ ਕੋਈ ਐਡਵਰਸ ਆਰਡਰ ਨਹੀਂ ਹੋਏਗਾ। ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਲਿਟੀਗੈਂਟਸ ਤੋਂ ਮਾਫੀ ਵੀ ਮੰਗਦੇ ਹਾਂ। ਠੀਕ ਹੈ ਜੀ, ਤਿਆਰ ਹੋ ਕੇ ਆਉਂਦੇ ਆ ਵਿਚਾਰੇ, ਉਹਨਾਂ ਦੇ ਕੋਰਟਾਂ ਦੀ ਹੁੰਦੀ ਹੈ ਤਰੀਕ ਤੇ ਕੋਈ ਆਸ ਹੁੰਦੀ ਹੈ ਉਹਨਾਂ ਦੀ, ਪਰ ਇਹ ਮਾਹੌਲ ਹੈ ਜਿਹਾ ਜੀ ਤੇ ਸਿਚੁਏਸ਼ਨ ਹੈ ਜੀ ਇਹ ਵੀ ਸਾਨੂੰ ਇਹ ਬੰਦ ਕਰਨਾ ਪਿਆ ਜੀ ਕੰਮ।
ਨਿਆਇਧੀਸ਼ ਨੇ ਕੋਈ ਹੁਕਮ ਦਿੱਤੇ, ਕੋਈ ਜਾਰੀ ਪੁਲਿਸ ਨੂੰ ਦਿੱਤੇ ਜਾਂ ਏਜੰਸੀਆਂ ਨੂੰ ਦਿੱਤੇ ਹੁਣ ਕੁਝ?
ਜੀ, ਹੁਕਮ ਨਹੀਂ ਹੁੰਦਾ ਜੀ, ਅਸੀਂ ਲੈਟਰ ਫਾਰਵਰਡ ਹੀ ਕਰ ਦਿੰਦੇ ਹਾਂ ਤੇ ਪੁਲਿਸ ਨਾਲ ਜੋ ਗੱਲ ਹੋ ਕੇ ਜੀ ਉਹ ਉਹਨਾਂ ਨੇ ਕਰ ਚੁੱਕਿਆ ਜੀ, ਤੇ ਉਸ ਦੇ ਬਾਅਦ ਹੀ ਇੱਥੇ ਸਾਰੀ ਪ੍ਰੋਪਰ ਚੈਕਿੰਗ ਹੋਈ ਹੈ ਜੀ। ਤੇ
ਹੁਣ ਤੱਕ ਤੁਹਾਡੀ ਕੋਈ ਕਮਿਸ਼ਨਰ ਨਾਲ ਗੱਲਬਾਤ ਹੋਈ?
ਨਹੀਂ, ਅਸੀਂ ਹੁਣ ਕਰਨੀ ਹੈ ਜੀ। ਇੱਕ ਵਾਰ ਥੋੜ੍ਹੇ ਉਹ ਬਿਜ਼ੀ ਨੇ ਆਪਣਾ, ਇੱਕ ਵਾਰ ਪ੍ਰੋਪਰ ਚੈਕਿੰਗ ਹੋ ਜੇ, ਉਹਨਾਂ ਨੂੰ ਪ੍ਰੋਪਰ ਫੀਡਬੈਕ ਆ ਜੇ, ਉਸ ਤੋਂ ਬਾਅਦ ਹੀ ਅਸੀਂ ਗੱਲ ਕਰਾਂਗੇ। ਪਰ ਅਸੀਂ ਗੱਲ ਜ਼ਰੂਰ ਕਰਾਂਗੇ, ਇੱਥੇ ਐਨਹਾਂਸ ਸਿਕਿਉਰਿਟੀ ਦੀ ਲੋੜ ਹੈ ਜੀ, ਕਿਉਂਕਿ ਅੱਜ ਕੱਲ੍ਹ ਚਾਕੂ ਛੁਰੀ ਵਾਲਾ ਇੱਕ ਟਾਈਮ ਚਲਾ ਗਿਆ ਜੀ, ਕਿਉਂਕਿ 2022 'ਚ ਵੀ RDX use ਹੋਇਆ ਸੀਗਾ ਜੀ। ਹੁਣ ਬੜਾ ਟੈਕਨੀਕਲ ਤੇ ਸੋਫਿਸਟੀਕੇਟਿਡ ਮਟੀਰੀਅਲਸ ਆ ਚੁੱਕੇ ਆ ਜੋ ਉਹਨਾਂ ਕੋਲ ਹੈ ਤੇ ਜਿਹਦਾ ਸਾਨੂੰ ਵੀ ਨਹੀਂ ਪਤਾ ਜੀ। ਬਟ ਜੋ ਸਾਡੇ ਤੇ ਪੁਲਿਸ ਵਾਲੇ ਨੇ, ਮੈਨੂਅਲ ਪੁਲਿਸ ਨਹੀਂ, ਸਾਨੂੰ ਇੱਥੇ ਥੋੜ੍ਹਾ ਸਾਇੰਟੀਫਿਕ ਜਾਂ ਟੈਕਨੋਲੋਜੀਕਲ ਐਸਪੈਕਟ ਤੇ ਵੀ ਸਾਨੂੰ ਇੱਥੇ ਥੋੜ੍ਹੀ ਇੰਪਰੂਵਮੈਂਟ ਚਾਹੀਦੀ ਹੈ ਸਿਕਿਉਰਿਟੀ ਦੀ, ਤੇ ਅਸੀਂ ਉਹਦੇ ਰਿਗਾਰਡਿੰਗ ਅਸੀਂ ਗੱਲ ਕਰਾਂਗੇ, ਥਰੂ ਸੈਸ਼ਨ ਜੱਜ ਸਾਹਿਬ ਗੱਲ ਕਰਾਂਗੇ, ਕਿਉਂਕਿ ਇਹ ਬਹੁਤ ਹਾਈ ਲੈਵਲ ਸਿਕਿਉਰਿਟੀ ਮੈਟਰ ਹੈ ਜੀ। ਤੇ ਇਹਦੇ ਵਿੱਚ ਜਿੰਨੀਆਂ ਵੀ ਬੜੀ ਤੋਂ ਬੜੀ ਏਜੰਸੀਜ਼ ਆ, ਸਾਰਿਆਂ ਨੂੰ ਬੁਲਾ ਕੇ ਅਸੀਂ ਕਰਾਂਗੇ, ਕਿਉਂਕਿ ਇੱਥੇ 25, 30, 40 ਹਜ਼ਾਰ, ਜਿਵੇਂ ਪਹਿਲਾਂ ਕਿਹਾ, ਬੰਦਾ ਰੋਜ਼ ਦਾ ਆਉਂਦਾ ਜੀ, ਤੇ not possible ਕਿ 25 ਜਾਂ 30 ਬੰਦੇ ਹੀ ਆਮਦ ਨਾਲ ਹੀ ਇੱਥੇ ਸਿਕਿਉਰਿਟੀ ਹੋਵੇ। ਤੁਹਾਡੇ ਰਾਹੀਂ ਮੈਂ ਇੱਕ ਸੀਪੀ ਸਾਹਿਬ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਹਾਂ, ਡੀਜੀਪੀ ਸਾਹਿਬ ਨੂੰ ਲਗਾ ਲਓ, ਵੀ ਜਿਹੜਾ ਸਿਕਿਉਰਿਟੀ ਗਨਮੈਨ ਕਲਚਰ ਹੈ, ਇਹਨੂੰ ਥੋੜ੍ਹਾ ਘਟਾਇਆ ਜਾਵੇ, ਹੈ ਨਾ। ਥਾਣੇ 'ਚ ਆਮਦ ਹੈ ਨਹੀਂ ਸਾਡੇ ਇੱਥੇ, ਥਾਣੇ 'ਚ ਤੇ ਜੇ 40 40 ਹਜ਼ਾਰ ਬੰਦਾ ਮਗਰ 25 ਬੰਦਾ, ਤੇ not possible ਕਿ ਹੈ ਨਾ ਵੀ ਤੁਸੀਂ ਇੱਥੇ ਇਹਨਾਂ, ਇੱਥੇ ਟੈਰਰਿਸਟ ਦੇ ਵੀ ਕੇਸ ਚੱਲਦੇ ਆ, ਇੱਥੇ ਜੇਬ ਕਤਰੇ ਦੇ ਵੀ ਕੇਸ ਚੱਲਦੇ, ਇੱਥੇ ਬ੍ਰਿਗੇਡੀਅਰ ਦੇ ਵੀ ਕੇਸ ਚੱਲਦੇ ਹਨ, ਤੇ ਹਰੇਕ ਤਰੀਕਾ, ਹਰੇਕ ਕਿਸਮ ਦਾ ਬੰਦਾ ਆਉਂਦਾ ਹੈ। ਤੇ ਤੁਸੀਂ ਕਹੋ ਕਿ 25 ਬੰਦੇ, ਉਹ ਵੀ ਜਿਹੜੇ ਥੋੜ੍ਹੇ ਜਿਹੇ ਘੱਟ, ਸੌਰੀ, ਉਮਰ ਦਰਾਜ ਨੇ ਬੰਦੇ ਇੱਥੇ ਲਾਏ ਗਏ ਆ। ਥੋੜ੍ਹਾ ਸਿਕਿਉਰਿਟੀ ਐਸਪੈਕਟ ਲਈ ਸੀਪੀ ਸਾਹਿਬ ਜਾਂ ਡੀਜੀਪੀ ਸਾਹਿਬ ਨੂੰ ਇੱਥੇ ਮੀਟਿੰਗ ਕਰਨੀ ਚਾਹੀਦੀ ਹੈ ਜੀ।
ਤੁਹਾਡੇ ਕੋਈ ਡਿਪਟੀ ਕਮਿਸ਼ਨਰ ਜਿਹੜੇ ਹਿਮਾਂਸ਼ੂ ਜੈਨ ਨੇ, ਉਹਨਾਂ ਨਾਲ ਕੋਈ ਗੱਲਬਾਤ ਹੋਈ, ਕਿਉਂਕਿ ਐਡਮਿਨਿਸਟ੍ਰੇਸ਼ਨ ਦੇ ਅੰਦਰ ਆਉਂਦਾ?
ਮੈਂ ਪਹਿਲਾਂ ਕਿਹਾ ਜੀ, ਹਜੇ ਤੱਕ ਮੇਰੀ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਇੱਕ ਵਾਰ ਇਹ ਡਰਿਲ ਕੰਪਲੀਟ ਹੋ ਜੇ, ਉਸ ਤੋਂ ਬਾਅਦ ਹੀ ਗੱਲ ਕਰਨ ਦਾ ਫਾਇਦਾ ਜੀ, ਕਿਉਂਕਿ ਜੋ ਸਾਨੂੰ ਹਜੇ ਤੱਕ ਪਤਾ ਲੱਗਿਆ ਵੀ ਹਜੇ ਤੱਕ ਕੁਝ ਨਹੀਂ ਮਿਲਿਆ, ਪਰ ਜੇ ਇੱਕ ਵਾਰ ਪ੍ਰੋਪਰ ਫਾਈਨਲ ਰਿਪੋਰਟ ਆ ਜਾਵੇ।
ਬੇਦੀ ਸਾਹਿਬ, ਵਾਈਸ ਪ੍ਰੈਜ਼ੀਡੈਂਟ ਤੁਹਾਨੂੰ ਠਹਿਰਾਇਆ ਗਿਆ ਇੱਥੇ, ਅਹੁਦਾ ਦਿੱਤਾ ਗਿਆ ਵਾ, ਕਿਸ ਤਰ੍ਹਾਂ ਦੇ ਦੋ ਲਗਾਤਾਰ ਦੋ ਵਾਰੀਆਂ ਥ੍ਰੈਟ ਆ ਚੁੱਕੀਆਂ ਨੇ, 26 ਜਨਵਰੀ ਤਾਂ ਅਸੀਂ ਦੇਖ ਸਕਦੇ ਹਾਂ ਆ ਰਿਹਾ ਵਾ, ਉਸ ਨੂੰ ਲੈ ਕੇ ਹੈਗਾ ਜਾਂ ਕੋਈ ਪਤਾ ਲੱਗਾ ਕਿ ਛਾਣਬੀਨ ਕੀਤੀ ਕਿ ਈਮੇਲ ਕਿਸ ਰਾਹੀਂ ਆ ਰਹੀ ਹੈ?
ਸਰ, ਹਲੇ ਸਾਰੀ ਟੀਮਸ ਆਪਣੀਆਂ ਲੱਗੀਆਂ ਹੋਈਆਂ ਨੇ, ਥੋਰੋ ਇਨਕੁਆਇਰੀ ਚੱਲ ਰਹੀ ਹੈਗੀ ਹੈ ਜੀ। ਮੇਨ ਗੱਲ ਇਹ ਸੀਗੀ ਕਿ ਅਸੀਂ ਕਿਸੇ ਦੀ ਵੀ ਲਾਈਫ ਦੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ। ਇਸ ਕਰਕੇ ਸਾਡੀ ਪਹਿਲੀ ਪ੍ਰਾਇੋਰਟੀ ਸੀਗੀ ਕਿ ਵੀ ਇੱਥੇ ਬਿਲਡਿੰਗ ਨੂੰ ਖਾਲੀ ਕਰਕੇ ਏਜੰਸੀਜ਼ ਨੂੰ ਆਪਣੀ ਦਿੱਤੀਆਂ ਜਾਣ, ਤਾਂ ਕਿ ਇੱਕ ਥੋਰੋ ਇਨਵੈਸਟੀਗੇਸ਼ਨ ਕਰ ਸਕਣ ਕਿ ਵੀ ਜਿਹੜੀ ਇਹ ਥ੍ਰੈਟ ਆ ਰਹੀਆਂ ਨੇ, ਜਿਹੜੀ ਈਮੇਲਸ ਆ ਰਹੀਆਂ ਨੇ, ਕਿ ਵੀ ਉਹਨਾਂ ਦੀ ਕੋਈ ਅਥੈਂਟਿਸਿਟੀ ਹੈ ਵੀ ਕਿ ਨਹੀਂ ਹੈਗੀ। ਬਟ ਸਾਡੀ ਮੇਨ ਪ੍ਰਾਇੋਰਟੀ ਇਹੀ ਹੈ ਕਿ ਅਸੀਂ ਵਕੀਲ ਸਾਹਿਬਾਨਾਂ ਦੀ ਲਾਈਫ ਦੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕੋਰਟ ਸਟਾਫ ਹੈਗਾ ਜੀ, ਲਿਟੀਗੈਂਟਸ ਹੈਗੇ ਨੇ, and it is our prime duty ਕਿ ਵੀ ਅਸੀਂ ਸਭ ਦੀ ਲਾਈਫ ਨੂੰ ਸਿਕਿਉਰ ਕਰਨਾ ਤੇ ਸੇਫ ਕਰਨਾ ਜੀ।
ਬਿਲਕੁਲ, ਕਿਸ ਤਰ੍ਹਾਂ ਦਾ ਤੁਹਾਨੂੰ ਡਰ ਲੱਗ ਰਿਹਾ, ਮਤਲਬ ਕਿ ਕੁਛ ਜਦੋਂ ਇਹ ਕਾਲ ਆਉਂਦੀ ਹੈ ਤੁਹਾਨੂੰ ਖਾਲੀ ਕਰ ਦਿਓ ਇੱਕਦਮ?
ਨਹੀਂ, ਡਰ ਤਾਂ ਮਾਹੌਲ ਵਾਲਾ ਹੈਗਾ। ਦੇਖੋ, ਪਤਾ ਜੀ, ਕਾਫੀ ਜ਼ਿਆਦਾ ਲੋਕ ਆਉਂਦੇ ਨੇ ਜੀ, ਉਹਨਾਂ ਨੂੰ ਵੀ ਸਾਹਮਣਾ ਕਰਨਾ ਪੈਂਦਾ ਜੀ, ਤਿਆਰ ਹੋ ਕੇ ਆਉਂਦੇ ਨੇ ਜੀ, ਵੀ ਕੋਈ ਕੱਲ੍ਹ ਨੂੰ ਉਹਨਾਂ ਨੂੰ ਕੋਈ ਜਾਨ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ ਉਹਨਾਂ ਨੂੰ ਵੀ। ਸਭ ਦੇ ਮੱਦੇਨਜ਼ਰ ਰੱਖਦੇ ਹੋਏ ਸਭ ਦੀ ਸਿਕਿਉਰਿਟੀ ਬੇਸ ਤਾਂ ਹੀ ਵਧਾਈ ਗਈ ਆ ਵੀ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਾ ਹੋਵੇ।
ਅੱਛਾ, ਕਿਸ ਤਰ੍ਹਾਂ ਦਾ ਹੜਕੰਪ ਮੱਚ ਜਾਂਦਾ ਵਾ ਜਦੋਂ ਪਹਿਲੀ ਵਾਰੀ ਤੋਂ ਥ੍ਰੈਟ ਆਉਂਦੀ ਹੈ? 2022 ਦਾ ਨਜ਼ਰੀਆ ਸਾਹਮਣੇ ਆਉਂਦਾ ਵਾ ਇੱਕ ਤਰ੍ਹਾਂ ਦਾ।
ਮੈਨੂੰ 20 ਸਾਲ ਹੋ ਗਏ ਜੀ ਇੱਥੇ ਪ੍ਰੈਕਟਿਸ ਦੇ ਵਿੱਚ। ਮੈਂ ਐਡਵੋਕੇਟ ਨਵੀਨ ਸ਼ਰਮਾ ਬੋਲ ਰਿਹਾ, Media Coordinator, District Bar Association। ਮੈਂ ਇੱਕ ਚੀਜ਼ ਦੇਖੀ ਹੈ ਕਿ ਜਦੋਂ ਇਦਾਂ ਦੀ ਇੱਕ ਲਾਸਟ ਟਾਈਮ ਵੀ ਹੁਣੀ ਆਈ ਸੀ ਕਾਲ, ਜੋ ਐਡਵੋਕੇਟਸ ਨੇ ਉਹਨਾਂ ਦੇ ਚੈਂਬਰਸ ਦੀ ਜਿਹੜੀ ਆ ਡੌਗ ਸਕੁਐਡ ਜਾਂ ਪੁਲਿਸ ਥੋਰੋਲੀ ਨਹੀਂ ਚੈਕਿੰਗ ਕਰਦੇ। ਬਾਕੀ ਜੋ ਜੁਡੀਸ਼ੀਅਲ ਕੰਪਲੈਕਸ ਹੈ, ਉਹਦੀ ਬਿਲਡਿੰਗ ਦੀ ਕਰਦੇ ਆ। ਜਿੰਨੀ ਕੀਮਤੀ ਜਾਨ ਵਕੀਲਾਂ ਦੀ ਆ, ਉਨੀ ਹੀ ਜੁਡੀਸ਼ਰੀ ਦੀ ਵੀ ਆ। ਤੇ ਮੇਰੀ ਇੱਕ ਰਿਕੁਐਸਟ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਵੀ ਸਾਰੀ ਕੋਰਟ ਕੰਪਲੈਕਸ ਦੀ ਪੂਰੀ ਥੋਰਲੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ, ਚਾਹੇ ਉਹਦੇ 'ਚ 2 ਘੰਟੇ ਹੋਰ ਐਕਸਟਰਾ ਲੱਗ ਜਾਣ। ਲਾਸਟ ਟਾਈਮ ਵੀ ਸਾਡੇ ਜੁਡੀਸ਼ੀਅਲ ਕੰਪਲੈਕਸ ਦੀ ਤੇ ਹੋਈ, ਲੇਕਿਨ ਐਡਵੋਕੇਟਸ ਵਾਲੇ ਕੰਪਲੈਕਸ ਦੀਆਂ ਕੋਈ ਨਹੀਂ ਹੋਈ। ਬਸ ਇਹੀ ਹੈ। ਔਰ ਮੈਂ ਜੋ ਦੇਸ਼ ਵਿਰੋਧੀ ਤਾਕਤਾਂ ਨੇ, ਜੋ ਵੀ ਇਦਾਂ ਦੇ ਕੰਮ ਕਰਦੀਆਂ ਜਾਂ ਇਦਾਂ ਦੇ ਮੇਲ ਭੇਜਦੀਆਂ ਨੇ ਧਮਕੀ ਭਰੇ, ਮੇਰੀ ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਇਦਾਂ ਦਾ ਕਰਕੇ ਤੁਸੀਂ ਉਹ ਲਿਟੀਗੈਂਟਸ ਦਾ ਵੀ ਨੁਕਸਾਨ ਕਰਦੇ ਹੋ, ਪ੍ਰੀਸ਼ੀਅਸ ਟਾਈਮ ਵੇਸਟ ਕਰਦੇ ਹੋ, ਕੋਰਟ ਦਾ, ਪ੍ਰਸ਼ਾਸਨ ਦਾ, ਸਾਰਿਆਂ ਨੂੰ ਤੁਸੀਂ ਇੱਕ ਪ੍ਰੋਬਲਮ 'ਚ ਲਿਆ ਦਿੰਦੇ ਹੋ ਤੇ ਦੇਸ਼ ਵਿਰੋਧੀ ਕੰਮ ਨਹੀਂ ਕਰਨੇ ਚਾਹੀਦੇ। ਇਸ ਦੇਸ਼ ਦਾ ਅੰਨ ਖਾਂਦੇ ਹੋ, ਇਸ ਦੇਸ਼ ਦੇ ਵਿੱਚ ਇਦਾਂ ਦੀ ਗਤੀਵਿਧੀਆਂ ਨਾ ਕਰੋ। ਔਰ ਕਿਉਂਕਿ ਉਹਨਾਂ ਦੇ ਪਿੱਛੇ ਕੁਝ ਵਿਰੋਧੀ ਦੇਸ਼, ਜੋ ਸਾਡੇ ਦੇਸ਼ ਦੇ ਵਿਰੁੱਧ ਤਾਕਤਾਂ ਨੇ, ਜੋ ਸਾਡੇ ਪੜੋਸੀ ਦੇਸ਼ ਨੇ, ਉਹਨਾਂ ਦੀ ਵੀ ਇਹ ਸਾਜ਼ਿਸ਼ ਹੁੰਦੀ ਹੈ ਕਿ ਸਾਡੇ ਦੇਸ਼ ਦੇ ਵਿੱਚ, ਜੋ ਕਿ ਤੀਸਰੀ ਅਰਥ ਵਿਵਸਥਾ ਬਣਨ ਦੀ ਤਿਆਰੀ ਦੇ ਵਿੱਚ ਹੈ, ਵਿਸ਼ਵ ਦੀ ਸਭ ਤੋਂ ਵੱਡੀ, ਤੇ ਉਹ ਨਹੀਂ ਚਾਹੁੰਦੇ ਕਿ ਸਾਡੀ ਤਰੱਕੀ ਇੰਨੀ ਸਪੀਡ ਨਾਲ ਹੋਵੇ। ਸੋ ਮੇਰੀ ਤੇ ਸਾਰੇ ਲਿਟੀਗੈਂਟਸ ਨੂੰ ਵੀ ਔਰ ਸਾਰੇ ਲੋਕਾਂ ਨੂੰ ਵੀ ਇਹ ਹੈ ਕਿ ਜੋ ਵੀ ਇੱਥੇ ਆਉਂਦੇ ਨੇ, ਉਹ ਕੋਆਪਰੇਟ ਕਰਨ ਔਰ ਇਦਾਂ ਦੀ ਕਿਸੇ ਸਿਚੁਏਸ਼ਨ ਨੂੰ ਇੱਕ ਮਿਲ ਕੇ ਜੁਆਇੰਟ ਕਮੇਟੀ ਬਣਾ ਕੇ ਅਸੀਂ ਉਹਨੂੰ ਹੈਂਡਲ ਕਰੀਏ।
ਅੱਛਾ ਸਰ, ਕਿਸ ਤਰ੍ਹਾਂ ਦੇਖਦੇ ਹੋ, 10 10 10,000 ਪਲੱਸ ਕਮਰਾ ਇੱਥੇ, ਮਾਨਯੋਗ ਅਦਾਲਤ ਦੇ ਵਿੱਚ ਨਿਆਂਧੀਸ਼ ਦਾ ਅਤੇ ਐਡਵੋਕੇਟਸ ਦਾ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦਾ ਥ੍ਰੈਟ ਆਉਣਾ, ਉਸ ਤੋਂ ਬਾਅਦ ਹੜਕੰਪ ਮਚਣਾ? ਕਿਉਂਕਿ ਪਹਿਲੇ ਜਦੋਂ ਅੰਦਰ ਵਕੀਲ ਸਾਹਿਬਾਨ ਸੀਗੇ ਸਾਰੇ 10, 10:30, 11 ਵਜੇ, ਉਦੋਂ ਵੀ ਹੜਕੰਪ ਮਚ ਗਿਆ ਸੀ, ਸਾਰੇ ਵਕੀਲ ਇੱਕਦਮ ਬਾਹਰ ਭੱਜ ਗਏ ਸੀਗੇ ਤੇ ਅੱਜ ਇੱਕ ਵਾਰ ਫੇਰ ਤੋਂ ਆਇਆ ਵਾ। ਕੀ ਲੱਗਦਾ ਹੈ ਕਿ ਇਹ 26 ਜਨਵਰੀ ਕਰਕੇ ਹੋ ਰਿਹਾ ਵਾ ਜਾਂ ਕਿਸ ਤਰ੍ਹਾਂ ਇਹਨੂੰ ਕੀ ਕਾਰਨ ਸਮਝ ਸਕਦੇ ਹਾਂ? ਕਿਸ ਤਰ੍ਹਾਂ ਸਵਾਲ ਅਸੀਂ ਪ੍ਰਸ਼ਾਸਨ ਦੇ ਉੱਤੇ ਚੱਕਦੇ ਨਜ਼ਰ ਆਵਾਂਗੇ?
ਮੈਂ ਐਡਵੋਕੇਟ ਅਵਨੀਸ਼ ਕਰੀਰ, ਡਿਸਟ੍ਰਿਕਟ ਕੋਰਟ Ludhiana ਤੋਂ। ਮੈਂ ਸਰ ਇਹ ਕਹਾਂਗਾ ਕਿ ਦੋ ਵਾਰੀ ਇਹ ਚੀਜ਼ਾਂ ਹੋ ਚੁੱਕੀਆਂ ਨੇ। ਪਹਿਲਾਂ ਵੀ ਹੋਈ ਸੀ 8 ਤਰੀਕ ਨੂੰ, ਜਿਹਦੇ ਨਾਲ ਇਹ ਕਿ ਉਸੇ ਵਕਤ ਅਸੀਂ ਸਾਡੇ ਪ੍ਰਧਾਨ ਜੀ ਨੇ ਔਰ ਕਹਿ ਕੇ ਆਪਣੀ ਖਾਲੀ ਕਰਵਾ ਲਈ ਸੀ ਬਿਲਡਿੰਗ, ਸਾਰੇ ਵਕੀਲ ਸਾਹਿਬਾਨ ਆਪਣੇ ਘਰ ਨੂੰ ਚਲੇ ਗਏ ਸੀ। ਅੱਜ ਵੀ ਸਵੇਰੇ ਇਹ ਹੋਇਆ, ਸਵੇਰ ਦੀ ਆਪਣਾ ਡੌਗ ਸਕੁਐਡਸ ਵਗੈਰਾ, ਪੁਲਿਸ ਆਪਣੀ ਇਨਵੈਸਟੀਗੇਸ਼ਨ ਵਗੈਰਾ ਕਰ ਰਹੀ ਹੈ। ਪਰ ਇਸ ਦੇ ਨਾਲ ਲਿਟੀਗੈਂਟਸ ਦਾ, ਐਡਵੋਕੇਟਸ ਦਾ, ਜੁਡੀਸ਼ਰੀ ਦਾ ਬਹੁਤ ਨੁਕਸਾਨ ਹੋ ਰਿਹਾ ਹੈਗਾ। ਤੇ ਇਹਦੇ ਨਾਲ ਕੀ ਹੈਗਾ ਕਿ ਜਿੱਦਾਂ ਹੁਣ ਲਿਟੀਗੈਂਟਸ ਵਗੈਰਾ ਆ ਰਹੇ ਹੈਗੇ, ਉਹਨਾਂ ਦੀ ਐਂਟਰੀ ਰੈਸਟ੍ਰਿਕਟਡ ਕੀਤੀ ਗਈ ਹੈਗੀ ਹੈ, ਸਿਰਫ ਵਕੀਲ ਸਾਹਿਬਾਨ ਨੇ ਇਹਦੇ ਵਿੱਚ। ਵਕੀਲ ਸਾਹਿਬਾਨ ਵੀ ਇੱਥੇ 20-30% ਜਾ ਚੁੱਕੇ ਨੇ ਘਰ। ਤੇ ਡੇਟਸ ਵਗੈਰਾ ਪੈ ਚੁੱਕੀ ਹੈ, ਜੁਡੀਸ਼ਰੀ ਦਾ ਬਹੁਤ ਨੁਕਸਾਨ ਹੋ ਰਿਹਾ ਹੈਗਾ। ਤੇ ਅਗਰ ਇੱਦਾਂ ਦੀਆਂ ਈਮੇਲਸ ਵਗੈਰਾ ਆਉਂਦੀਆਂ ਰਹਿਣਗੀਆਂ ਤੇ ਜੁਡੀਸ਼ਰੀ ਦਾ ਬਹੁਤ ਜ਼ਿਆਦਾ ਨੁਕਸਾਨ ਰਹੇਗਾ ਇਹਦੇ ਵਿੱਚ। ਤੇ ਸਾਡੀ ਆਪਣਾ ਸੀਪੀ ਸਾਹਿਬ, ਡੀਜੀਪੀ ਸਾਹਿਬ ਨੂੰ ਚਾਹੀਦਾ ਹੈਗਾ ਕਿ ਜ਼ਿਆਦਾ ਤੋਂ ਜ਼ਿਆਦਾ ਸਿਕਿਉਰਿਟੀ ਇੱਥੇ ਡਿਪਲੋਏ ਕੀਤੀ ਜਾਵੇ ਔਰ ਟੈਕਨੀਕਲ ਮਸ਼ੀਨਸ ਵਗੈਰਾ, ਇਕਵਿਪਮੈਂਟਸ ਵਗੈਰਾ ਪ੍ਰੋਪਰ ਪ੍ਰੋਵਾਈਡ ਕੀਤੇ ਜਾਣ, ਰੈਦਰ ਕਿ ਦੂਸਰੇ ਬੰਦਿਆਂ ਨੂੰ ਆਪਾਂ ਪ੍ਰੋਪਰ ਗਨਮੈਨਸ ਵਗੈਰਾ ਦੇ ਰਹੇ ਹੈਗੇ ਆ। ਉਹਨਾਂ ਨਾਲ ਕਿ ਜ਼ਿਆਦਾ ਤੋਂ ਜ਼ਿਆਦਾ ਸਿਕਿਉਰਿਟੀ ਡਿਸਟ੍ਰਿਕਟ ਕੋਰਟ, ਜਿਹੜੀ ਕਿ ਬਹੁਤ ਵੱਡੀ ਕੋਰਟ ਹੈਗੀ ਹੈ ਇਹ, ਔਰ ਹਾਂ,
ਨਿਆਂ ਦਾ ਦਵਾਰ
ਹਾਂਜੀ, ਕਹਿ ਸਕਦੇ ਕਿ Ludhiana ਇੱਕ ਬਹੁਤ ਵੱਡੀ ਡਿਸਟ੍ਰਿਕਟ ਹੈਗੀ ਹੈ, ਚਾਰ ਤਹਿਸੀਲਾਂ ਹੈਗੀਆਂ ਨਾਲ ਇਹਦੇ ਨਾਲ, ਸੈਸ਼ਨ ਕੋਰਟ ਹੈ, ਫੈਮਿਲੀ ਕੋਰਟਸ ਹੈ, ਸਾਰੀਆਂ ਇੱਥੇ ਚੱਲਦੀਆਂ ਹੈਗੀਆਂ। ਤੇ ਜਿਹਦੇ ਨਾਲ ਕਿ ਇੱਥੇ ਲਿਟੀਗੈਂਟਸ ਬਹੁਤ ਜ਼ਿਆਦਾ ਆਉਂਦੇ ਆ, ਡੇਲੀ 30 ਤੋਂ 40 ਹਜ਼ਾਰ ਬੰਦਾ ਡੇਲੀ ਇੱਥੇ ਆਉਂਦਾ ਹੈਗਾ। ਤੇ ਮੈਨੂੰ ਲੱਗਦਾ ਹੈ ਕਿ ਸਿਕਿਉਰਿਟੀ ਦੀ ਬਹੁਤ ਇੱਥੇ ਕਮੀ ਹੈਗੀ ਹੈ ਤੇ ਸਿਕਿਉਰਿਟੀ ਵਗੈਰਾ ਜ਼ਿਆਦਾ ਤੋਂ ਜ਼ਿਆਦਾ ਪ੍ਰਸ਼ਾਸਨ ਨੂੰ, ਡੀਜੀਪੀ ਸਾਹਿਬ ਨੂੰ, ਸੀਪੀ ਸਾਹਿਬ ਨੂੰ ਵੱਧ ਤੋਂ ਵੱਧ ਪ੍ਰੋਵਾਈਡ ਕਰਨੀ ਚਾਹੀਦੀ ਹੈ।
ਬਿਲਕੁਲ, ਵਕੀਲ ਸਾਹਿਬਾਨਾਂ ਵੱਲੋਂ ਇੱਕ ਹੀ ਮੰਗ ਕਹੀ ਜਾ ਰਹੀ ਹੈ ਕਿ ਜਿਹੜਾ ਨਿਆਂ ਕੋਰਟ ਆ, ਜਿਹੜਾ ਕਿ ਇੱਥੋਂ ਦੀ ਨਿਆਂ ਮਿਲਦਾ, ਹਰ ਇੱਕ ਇਨਸਾਨ ਨੂੰ ਸੱਚਾਈ ਦਾ ਨਿਆਂ ਮਿਲਦਾ ਵਾ, ਉਸ ਨਿਆਂ ਦੇ ਕੋਰਟ ਨੂੰ ਜ਼ਰੂਰ ਸੁਰੱਖਿਆ ਮਿਲਣੀ ਚਾਹੀਦੀ ਹੈ। ਜਿਹੜੇ ਕਿ ਗਨਮੈਨ ਦਿੱਤੇ ਹੋਏ ਨੇ ਹੋਰਾਂ ਨੂੰ ਜਾਂ ਅਨਿਆ ਲੋਕਾਂ ਨੂੰ ਦਿੱਤੇ ਹੋਏ ਨੇ, ਉਹਨਾਂ ਤੋਂ ਇਸ ਤੋਂ ਚੰਗਾ ਤਾਂ Ludhiana ਕੋਰਟ ਨੂੰ ਜ਼ਿਆਦਾ ਸੁਰੱਖਿਅਤ ਰੱਖਣਾ ਚਾਹੀਦਾ ਵਾ। ਇਹ ਪ੍ਰਧਾਨ ਜੀ ਵੱਲੋਂ ਵੀ ਕਿਹਾ ਗਿਆ ਤੇ ਵਕੀਲ ਸਾਹਿਬਾਨਾਂ ਵੱਲੋਂ ਵੀ ਕਿਹਾ ਗਿਆ ਵਾ। ਪਰ 26 ਜਨਵਰੀ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਗਤੀਵਿਧੀਆਂ ਹੁੰਦੀਆਂ ਨਜ਼ਰ ਆ ਰਹੀਆਂ, ਪਰ ਲਗਾਤਾਰ ਏਜੰਸੀਆਂ ਅਤੇ ਕਮਿਸ਼ਨਰ ਆਫ Ludhiana ਸਵਪਨ ਸ਼ਰਮਾ ਲਗਾਤਾਰ ਇਸ ਦੇ ਉੱਤੇ ਨਜ਼ਰ ਬਣੇ ਬੈਠੇ ਨੇ ਤੇ ਲਗਾਤਾਰ ਜਿਹੜੀ ਕਿ ਚੈਕਿੰਗਾਂ ਹੋ ਰਹੀਆਂ ਨੇ। ਇਹ ਕੋਰਟ ਕੰਪਲੈਕਸ ਦੀਆਂ ਤਸਵੀਰਾਂ ਨੇ, ਜਿੱਥੇ ਕਿ ਵਕੀਲ ਸਾਹਿਬਾਨ ਸਾਰੇ ਬਾਹਰ ਆ ਕੇ ਖੜੇ ਨੇ। ਲਿਟੀਗੈਂਟਸ ਜਿਹਨੇ ਵੀ ਇੱਥੇ ਆਪਣੇ ਕੇਸਿਸ ਲੈ ਕੇ ਆਏ ਹੋਏ ਨੇ, ਉਹ ਸਾਰੇ ਬਾਹਰ ਨੇ ਤੇ ਤਮਾਮ ਜਿਹੜੇ ਵਕੀਲ ਸਾਰੇ ਨੇ, ਉਹ ਸਾਰੇ ਬਾਹਰ ਨੇ, ਕਿਉਂਕਿ 2022 ਦਾ ਜਿਹੜਾ ਇਨਸੀਡੈਂਟ ਹੈ ਉਹ ਕਿਸੇ ਨੂੰ ਨਹੀਂ ਭੁੱਲਦਾ ਤੇ ਕਿਸੇ ਵੀ ਜਾਨ ਦੀ ਖਤਰੇ ਨੂੰ ਪਾ ਕੇ ਪ੍ਰਧਾਨ ਜੀ ਨੇ ਕਿਹਾ ਕਿ ਬਿਲਕੁਲ ਅਸੀਂ ਇਸ ਨੂੰ ਕੋਰਟ ਨੂੰ ਜ਼ਰੂਰ ਖਾਲੀ ਕਰਾਇਆ ਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਇਹੋ ਜਿਹਾ ਇਨਸੀਡੈਂਟ ਹੋਵੇ। ਪਰ ਲਗਾਤਾਰ ਜਾਂਚ ਏਜੰਸੀਆਂ ਲੱਗੀਆਂ ਹੋਈਆਂ ਨੇ, ਸਵਪਨ ਸ਼ਰਮਾ ਦੀ ਟੀਮ ਇੱਥੇ ਲੱਗੀ ਹੋਈ ਹੈ, ਲਗਾਤਾਰ ਜਿਹੜੀ ਕੀ ਹੈ ਜਾਂਚ ਕੀਤੀ ਜਾ ਰਹੀ ਹੈ ਤੇ ਈਮੇਲ ਜਿਹਦੀ ਥ੍ਰੈਟ ਆਈ ਹੈ ਉਸ ਦੀ ਵੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੈਗਾ ਕਿ ਕੀ ਇਹ ਈਮੇਲ ਕਿੱਥੋਂ ਆਈ ਹੈ, ਕੌਣ ਭੇਜ ਰਿਹਾ ਵਾ, ਕੌਣ ਸ਼ਰਾਰਤੀ ਅਨਸਰ ਦੇਸ਼ ਦੇ ਨਾਲ ਇੱਦਾਂ ਦੀਆਂ ਹਰਕਤਾਂ ਕਰ ਰਿਹਾ ਵਾ, ਕਿਉਂਕਿ ਪੰਜਾਬ ਦੇ ਵਿੱਚ ਕਈ 4-5 ਜ਼ਿਲ੍ਹਿਆਂ ਦੇ ਵਿੱਚ ਕੋਰਟ ਨੂੰ ਥ੍ਰੈਟ ਆਈ ਹੈ ਤੇ ਉਸ ਦੀ ਜਾਂਚ ਕਿਸ ਤਰ੍ਹਾਂ ਕਰੇਗੀ ਪੰਜਾਬ ਪੁਲਿਸ, ਇਹ ਇਸ ਮਾਮਲੇ ਦੀ ਜਾਂਚ ਆਉਣ ਵਾਲੇ ਸਮੇਂ ਵਿੱਚ ਦੇਖਣੀ ਹੋਵੇਗੀ ਤੇ ਇਹ ਵੀ ਦੇਖਣਾ ਹੋਏਗਾ ਕਿ ਕੌਣ ਇਹ ਸ਼ਰਾਰਤ ਅਨਸਰੀ ਜਿਹੜਾ ਈਮੇਲ ਭੇਜ ਰਿਹਾ ਵਾ। ਜੁੜੇ ਹੋਏ Ludhiana Live ਦੇ ਨਾਲ, ਸੰਜੇ ਦੇ ਨਾਲ ਯੂਮ ਰਿਪੋਰਟ। ਧੰਨਵਾਦ।